ਸੋ ਹੈਲੋ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much. ਸੋ ਜਿਹੜੇ ਵੀ ਭੈਣ ਭਰਾ ਸਾਡੀ ਵੀਡੀਓ ਤੇ ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸੋ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਭੈਣ ਭਰਾਵਾਂ ਦਾ। ਸੋ ਇਦਾਂ ਹੀ ਸਪੋਰਟ ਕਰਦੇ ਰਹੋ, ਇਦਾਂ ਹੀ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਹਮੇਸ਼ਾ ਹੀ ਨਵੀਂ ਤੋਂ ਨਵੀਂ ਵੀਡੀਓ ਦੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਸ ਦੇ ਰਿਕਾਰਡਿੰਗ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਅਪਲੋਡ ਕਰੀਏ। ਸੋ ਪਲੀਜ਼ ਤੁਸੀਂ ਵੀਡੀਓ ਕਮੈਂਟ ਜ਼ਰੂਰ ਕਰਿਆ ਕਰੋ ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਡੇ ਲਈ ਵਲੌਗ ਵੀ ਲੈ ਕੇ ਆਇਆ ਕਰੀਏ ਤੇ ਟਿਪਸ ਵਗੈਰਾ ਵੀ ਲੈ ਕੇ ਆਇਆ ਕਰੀਏ, ਹੋਰ ਵੀ ਵੀਡੀਓ ਲੈ ਕੇ ਆਇਆ ਕਰੀਏ। ਤੇ ਲੇਕਿਨ ਤੁਸੀਂ ਪਹਿਲਾਂ ਕਮੈਂਟ ਕਰੋ, ਕਿਉਂਕਿ ਕਮੈਂਟ ਕਰੋਗੇ ਤਾਂ ਹੀ ਤਾਂ ਪਤਾ ਚੱਲੂਗਾ ਕਿ ਹਨਾ ਕਿ ਸਾਡੀ ਵੀਡੀਓ ਪਸੰਦ ਆ ਰਹੀ ਆ ਜਾਂ ਨਹੀਂ ਆ ਰਹੀ ਆ। ਸੋ ਪਲੀਜ਼ ਵੀਡੀਓ 'ਚ ਕੋਈ ਵੀ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਪਲੀਜ਼ ਜ਼ਰੂਰ ਦੱਸਿਆ ਕਰੋ। ਬਾਕੀ ਸਾਡੇ ਵੱਲੋਂ ਤਾਂ ਮਤਲਬ ਪੂਰੀ ਵਧੀਆ ਵੀਡੀਓ ਬਣਾਈ ਜਾਂਦੀ ਆ, ਪੂਰੀ ਮਿਹਨਤ ਕੀਤੀ ਜਾਂਦੀ ਹੈ ਵੀਡੀਓ ਤੇ। ਤੇ ਜਿਹੜੇ ਚੈਨਲ ਤੇ ਸਾਡੇ ਪਹਿਲੀ ਵਾਰ ਆਏ ਹੋਏ ਨੇ ਵੀਰ ਭੈਣ ਭਰਾ, ਸੋ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲਾਂ ਤੋਂ ਜੁੜੇ ਹੋਏ ਆ, ਸੋ ਸਾਡੇ ਚੈਨਲ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਨੂੰ ਸਾਡੀ ਨੋਟੀਫਿਕੇਸ਼ਨ ਸਾਡੀ ਵੀਡੀਓ ਦਾ ਮਿਲ ਜਿਆ ਕਰੇ। ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ। ਅੱਜ ਤੁਹਾਨੂੰ ਆਪਾਂ ਪੁੱਠਾ ਹਲਵਾ ਬਣਾ ਕੇ ਦੱਸਾਂਗੇ ਉਹ ਕਿਵੇਂ ਬਣਦਾ ਹੈ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਸੋ ਆਓ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much ਜਿਹੜੇ ਵੀ ਵੀਰ ਭੈਣ ਭਰਾ ਮੈਨੂੰ ਸਪੋਰਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਅੱਜ ਆਪਾਂ ਤੁਹਾਨੂੰ ਪੁੱਠਾ ਹਲਵਾ ਬਣਾ ਕੇ ਦੱਸਾਂਗੇ। ਤੇ ਤੁਸੀਂ ਸੋਚ ਰਹੇ ਹੋ ਕਿ ਇਹ ਪੁੱਠਾ ਹਲਵਾ ਕੀ ਹੁੰਦਾ ਵਾ। ਜੋ ਆਪਾਂ ਸੂਜੀ ਦਾ ਕੜਾਹ ਬੋਲਦੇ ਆ, ਉਹਨੂੰ ਆਪਾਂ ਪੁੱਠਾ ਹਲਵਾ ਹੁਣ ਤੁਹਾਨੂੰ ਪੁੱਠੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਦੱਸਾਂਗੇ। ਸੋ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ, ਬਿਲਕੁਲ ਸਕਿਪ ਨਾ ਕਰਿਓ ਜੀ। ਸੋ ਆਪਾਂ ਕੀ ਕਰਨਾ ਹੈ, ਕੜਾਈ ਦੇ ਵਿੱਚ ਆਪਾਂ ਸੂਜੀ ਨੂੰ ਪਾ ਲੈਣਾ। ਆਪਾਂ ਕੋਈ ਆਇਲ ਵਗੈਰਾ ਕੁਛ ਨਹੀਂ ਮਿਕਸ ਕਰਨਾ ਇਹਦੇ ਵਿੱਚ। ਸੋ ਆਪਾਂ ਇਹਨੂੰ ਬਿਨਾਂ ਆਇਲ ਤੋਂ ਹੀ ਭੁੰਨਣਾ ਹੈ। ਸੋ ਚੰਗੀ ਤਰ੍ਹਾਂ ਭੁੰਨ ਕੇ ਰੱਖ ਲੈਣਾ ਇਹਨੂੰ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਸੇਕ ਲਵਾ ਲੈਣਾ ਹੈ। ਜ਼ਿਆਦਾ ਨਹੀਂ ਆਪਾਂ ਮਤਲਬ ਇਹਨੂੰ ਰੈੱਡ ਨਹੀਂ ਕਰਨਾ ਹੈਗਾ, ਨੋਰਮਲ ਹੀ ਕਰਨਾ ਹੈ। ਤੇ ਇਹਨੂੰ ਆਪਾਂ ਭੁੰਨ ਕੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਗਾੜੀ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ।
ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਹੀ ਵੇਖਿਆ ਕਰੋ ਵੀਡੀਓ ਨੂੰ। ਸੋ ਆਪਾਂ ਸਲਿਮ ਗੈਸ ਤੇ ਇਹਨੂੰ ਭੁੰਨਾਂਗੇ ਤੇ ਸੋ ਜਦੋਂ ਵੀ ਭੁੱਜ ਜੂਗੀ ਤੇ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਤੇ ਤੁਸੀਂ ਦੇਖਿਓ ਬਹੁਤ ਜ਼ਿਆਦਾ ਟੇਸਟੀ ਬਣਦਾ ਵਾ, ਬਹੁਤ ਜ਼ਿਆਦਾ ਟੇਸਟੀ। ਤੇ ਖੁਦ ਤੁਸੀਂ ਦੇਖਿਓ ਇੰਨਾ ਟੇਸਟੀ ਬਣਦਾ ਹੈ ਨਾ ਹਲਵਾ। ਤੇ ਇਹਦੇ ਵਿੱਚ ਆਪਾਂ ਕੀ ਲੈਣਾ ਹੈ ਜੇ, ਇਹਦੀ ਇਹ ਜਿਹੜੀ ਕੌਲੀ ਪਈ ਹੈ ਲਾਗੇ, ਇਹ ਆਪਾਂ ਮਿਣ ਕੇ ਸੂਜੀ ਦੀ ਲਈ ਸੀ। ਸੋ ਸੂਜੀ ਦੀ ਕੌਲੀ ਮਿਣ ਕੇ ਆਪਾਂ ਇਹ ਜਿਹੜੀ ਕੌਲੀ ਮਿਣ ਕੇ ਤੇ ਇਹਨੂੰ ਆਪਾਂ ਡੋਂਗੇ ਦੇ ਵਿੱਚ ਪਾ ਲਾਂਗੇ, ਕਿਸੇ ਵੀ ਮਤਲਬ ਭਾਂਡੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਤੇ ਇਹੋ ਹੀ ਕੌਲੀ ਮਿਣ ਕੇ ਆਪਾਂ ਇੱਕ ਦੁੱਧ ਦੀ ਲਈ ਆ ਤੇ ਸੂਜੀ ਦੇ ਅਕੋਰਡਿੰਗ, ਤੇ ਸੂਜੀ ਸੀ ਥੋੜ੍ਹੀ ਜ਼ਿਆਦਾ, ਤੇ ਆਪਾਂ ਇਹਦੇ ਵਿੱਚ ਇੱਕ ਕੌਲੀ ਹੋਰ ਦੁੱਧ ਦੀ ਪਾਵਾਂਗੇ ਤੇ ਦੋ ਕੌਲੀਆਂ ਆਪਾਂ ਦੁੱਧ ਦੀਆਂ ਪਾਵਾਂਗੇ। ਸੋ ਚੰਗੀ ਤਰ੍ਹਾਂ ਆਪਾਂ ਸੂਜੀ ਨੂੰ ਡੁਬੋ ਦਾਂਗੇ ਤੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ, ਕਿਉਂਕਿ ਜਦੋਂ ਢੱਕ ਦਾਂਗੇ ਤੇ ਫਿਰ ਇਹ ਵਧੀਆ ਤਰੀਕੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਮੈਸ਼ ਜਿਹੀ ਹੋ ਜਾਂਦੀ ਆ, ਵਧੀਆ ਮਿਕਸ ਹੋ ਜਾਂਦੀ ਆ। ਸੋ ਆਪਾਂ ਇਹ ਦੁੱਧ ਪਾ ਕੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ। ਸੋ ਇਹਨੂੰ ਢੱਕ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਥੋਂ ਢੱਕ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਬਹੁਤ ਵਧੀਆ ਕਲਰ ਵੀ ਹੋ ਜਾਏਗਾ। ਇਹ ਹੁਣ ਦੇਖੋ ਤੁਸੀਂ ਵਾਈਟ ਕਲਰ ਦੀ ਆ, ਉਸ ਤੋਂ ਬਾਅਦ ਜਦੋਂ ਆਪਾਂ ਹਲਵਾ ਤਿਆਰ ਕਰਾਂਗੇ ਤੇ ਇੱਕਦਮ ਕਲਰ ਚੇਂਜ ਹੋ ਜਾਊਗਾ। ਇਹਦੇ ਵਿੱਚ ਕੋਈ ਕਲਰ ਵਗੈਰਾ ਪਾਉਣ ਦੀ ਲੋੜ ਨਹੀਂ ਹੁੰਦੀ ਹੈਗੀ, ਇਹ ਇਵੇਂ ਹੀ ਬਹੁਤ ਵਧੀਆ ਬਣ ਜਾਂਦਾ ਹੈ ਤੇ ਇੱਕਦਮ ਕਲਰਫੁੱਲ ਹੋ ਜਾਂਦਾ ਹੈ। ਸੋ ਤੁਸੀਂ ਹੁਣ ਕੀ ਕਰਨਾ ਹੈ, ਉਹੀ ਕੌਲੀ ਤੁਸੀਂ ਘਿਓ ਦੀ ਲੈ ਲੈਣੀ ਆ। ਘਿਓ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਮੈਂ ਇੱਥੇ ਡਾਲਟਾ ਘਿਓ ਲਿਆ ਵਾ, ਤੁਸੀਂ ਦੇਸੀ ਵਗੈਰਾ ਯੂਜ਼ ਕਰ ਸਕਦੇ ਹੋ। ਤੇ ਸੋ ਗਰਮੀ ਬਹੁਤ ਆ, ਆਪਾਂ ਦੇਸੀ ਘਿਓ ਫਿਰ ਨਹੀਂ ਯੂਜ਼ ਕੀਤਾ, ਸੋ ਡਾਲਟਾ ਕਰ ਲਿਆ। ਤੇ ਆਪਾਂ ਡਾਲਟੇ ਘਿਓ ਦੇ ਵਿੱਚ ਇੱਕ ਕਟੋਰੀ ਆਪਾਂ ਪਾਵਾਂਗੇ ਖੰਡ ਦੀ, ਤੁਸੀਂ ਘੱਟ ਵੱਧ ਕਰ ਸਕਦੇ ਹੋ। ਤੇ ਆਪਾਂ ਇੱਕ ਕੌਲੀ ਪਾਵਾਂਗੇ ਜੀ ਖੰਡ ਦੀ। ਸੋ ਇਹ ਮੈਂ ਖੰਡ ਲੈ ਲਈ ਆ। ਤੇ ਖੰਡ ਹੁਣ ਤੁਸੀਂ ਸੋਚ ਰਹੇ ਹੋ ਕਿ ਇਹ ਖੰਡ ਜਿਹੜੀ ਆ ਇਹ ਤਾਂ ਮਤਲਬ ਕਿ ਇਹ ਤਾਂ ਗੋਲੇ ਜਿਹੇ ਬਣ ਗਏ ਆ, ਹੈ ਨਾ। ਤੇ ਸੋ ਤੁਸੀਂ ਦੇਖਦੇ ਰਹੋ ਵੀਡੀਓ ਦੇ ਵਿੱਚ ਕਮਾਲ, ਇਹ ਖੰਡ ਇੱਕਦਮ ਹੀ ਘੁਲ ਜੇਗੀ ਘਿਓ ਦੇ ਵਿੱਚ ਤੇ ਕਲਰ ਵੀ ਚੇਂਜ ਹੋ ਜਾਊਗਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ। ਜਿੰਨੇ ਤੱਕ ਇਹ ਚਾਹਣੀ ਚੰਗੀ ਤਰ੍ਹਾਂ ਬਣ ਨਹੀਂ ਜਾਂਦੀ, ਉਨੇ ਟਾਈਮ ਤੱਕ ਤੁਸੀਂ ਇਹਨੂੰ ਬਿਲਕੁਲ ਵੀ ਨੀਚੇ ਨਹੀਂ ਉਤਾਰਨਾ ਹੈਗਾ। ਸੋ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਦੇ ਰਵਾਂਗੇ। ਸੋ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਅਗਾੜੀ ਦਾ ਪ੍ਰੋਸੈਸ।
ਤੇ ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਹਲਵਾ ਬਹੁਤ ਜ਼ਿਆਦਾ ਹੀ ਟੇਸਟੀ ਬਣਦਾ ਵਾ ਤੇ ਵੀਡੀਓ ਦੇ ਵਿੱਚ ਤੁਸੀਂ ਬਸ ਦੇਖਦੇ ਰਹੋ ਤੇ ਮੇਰੀਆਂ ਭੈਣਾਂ ਜ਼ਰੂਰ ਕੋਸ਼ਿਸ਼ ਕਰਿਓ ਇਸ ਹਲਵੇ ਨੂੰ ਬਣਾਉਣ ਦੀ ਤੇ ਬਹੁਤ ਟੇਸਟੀ ਬਣਦਾ ਵਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿਵੇਂ ਦਾ ਬਣਿਆ। ਤੇ ਸੋ ਆਪਾਂ ਚੰਗੀ ਤਰ੍ਹਾਂ ਇਹਨੂੰ ਚਾਣੀ ਦੀ ਚਾਣੀ ਦੇ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਚਾਣੀ ਬਣਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸੂਜੀ, ਜਿਹੜੀ ਆਪਾਂ ਮਿਕਸ ਕੀਤੀ ਹੋਈ ਸੀ, ਤੇ ਉਹ ਆਪਾਂ ਹੁਣ ਇਹਦੇ ਵਿੱਚ ਪਾ ਦਿੱਤੀ ਏ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਤੇ ਜਿਉਂ-ਜਿਉਂ ਆਪਾਂ ਇਹਨੂੰ ਹਿਲਾਈ ਜਾਵਾਂਗੇ ਉਹ ਵਧੀਆ ਤਰੀਕੇ ਦੇ ਨਾਲ ਇਹ ਕੜਾਹ ਬਣ ਜੂਗਾ। ਤੁਸੀਂ ਦੇਖ ਸਕਦੇ ਹੋ ਐਂ ਲੱਗ ਰਹੀ ਹੈ ਜਿਵੇਂ ਮਠਿਆਈ ਬਣ ਗਈ ਆ। ਸੋ ਕਲਰ ਵੀ ਆਪਣੇ ਆਪ ਹੀ ਵਧੀਆ ਤਰੀਕੇ ਦੇ ਨਾਲ ਹੋ ਗਿਆ, ਬਿਲਕੁਲ ਵੀ ਆਪਾਂ ਇਹਦੇ ਵਿੱਚ ਕੋਈ ਕਲਰ ਵਗੈਰਾ ਨਹੀਂ ਪਾਇਆ ਹੈਗਾ।
ਹੂੰ ਰੋਟੀ ਸਵੇਰ ਦੀ।
ਸੋ ਤੁਸੀਂ ਮੇਰੀਆਂ ਭੈਣਾਂ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ 'ਚ ਦੱਸਿਓ ਕਿਵੇਂ ਦੀ ਬਣੀ ਆ। ਤੇ ਬਿਲਕੁਲ ਤੁਸੀਂ ਸਲਿਮ ਗੈਸ ਤੇ ਬਣਾਉਣੀ ਆ, ਤੇਜ਼ ਗੈਸ ਤੇ ਬਿਲਕੁਲ ਨਾ ਬਣਾਇਓ, ਨਹੀਂ ਤੇ ਸੜ ਜਾਏਗਾ ਇਹ, ਤੇ ਇਸ ਕਰਕੇ ਤੁਸੀਂ ਸਲਿਮ ਗੈਸ ਤੇ ਬਣਾਉਣੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਮੇਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਮੇਰੀਆਂ ਭੈਣਾਂ ਲਾਈਕ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਕਈ ਭੈਣਾਂ ਮੈਂ ਦੇਖਿਆ ਨੇ ਕਿ ਸਕਿੱਪ ਕਰ ਕਰਕੇ ਵੀਡੀਓ ਦੇਖਦੇ ਆ। ਸੋ ਇੱਦਾਂ ਨਾ ਕਰਿਆ ਕਰੋ ਕਿਉਂਕਿ ਮਿਹਨਤ ਬਹੁਤ ਲੱਗਦੀ ਆ। ਤੇ ਸੋ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।